ਸਤਿ ਸ਼੍ਰੀ ਅਕਾਲ ਦੋਸਤੋ, ਆਜੋ ਇੱਕ ਨਵੀਂ ਕਹਾਣੀ ਤੇ ਗੱਲ ਕਰਦੇ ਹਾਂ। ਇੱਕ ਪੁਰਾਣੇ ਸਮੇਂ ਦੀ ਗੱਲ ਹੈ, ਇੱਕ ਰਾਜੇ ਦਾ ਰਾਜ ਹੁੰਦਾ। ਰਾਜਾ ਬੜਾ ਚੰਗਾ ਹੁੰਦਾ ਤੇ ਉਸ ਰਾਜ ਦੀ ਪ੍ਰਜਾ ਬਹੁਤ ਖੁਸ਼ ਹੁੰਦੀ ਹੈ। ਉਸ ਰਾਜ 'ਚ ਨਾ ਕੋਈ ਬਿਮਾਰੀ, ਨਾ ਬੇਰੋਜ਼ਗਾਰੀ ਤੇ ਨਾ ਹੀ ਮਹਿੰਗਾਈ ਬਾਹਲੀ। ਉਸ ਰਾਜ ਦੇ ਲੋਕ ਬਹੁਤ ਖੁਸ਼ ਹੁੰਦੇ ਆ। ਰਾਜਾ ਹੀ ਬੜਾ ਖੁਸ਼ ਹੁੰਦਾ। ਰਾਜੇ ਦੀ ਇਹ ਸੋਚ ਹੁੰਦੀ ਹੈ ਕਿ ਮੇਰੇ ਕਰਕੇ ਕਿਸੇ ਨੂੰ ਕੋਈ ਪ੍ਰੋਬਲਮ ਨਾ ਆਵੇ, ਇੱਕ ਸਿੰਗਲ ਬੰਦੇ ਨੂੰ ਵੀ ਪ੍ਰੋਬਲਮ ਨਾ ਆਵੇ ਤੇ ਨਾ ਹੀ ਕਿਸੇ ਕਰਕੇ ਮੈਨੂੰ ਪ੍ਰੋਬਲਮ ਆਵੇ ਤੇ ਨਾ ਹੀ ਇੱਕ ਵਿਅਕਤੀ ਕਰਕੇ ਪ੍ਰਜਾ ਦੇ ਵਿੱਚ ਕਿਸੇ ਨੂੰ ਦਿੱਕਤ ਆਵੇ, ਕੋਈ ਪ੍ਰੋਬਲਮ ਆਵੇ। ਤੇ ਉਸ ਰਾਜ ਦੇ ਵਿੱਚ ਇੱਕ ਨੌਜਵਾਨ ਵਿਅਕਤੀ ਰਹਿੰਦਾ ਹੁੰਦਾ ਤੇ ਉਹਦਾ ਦਿਮਾਗ ਬਹੁਤ ਤੇਜ਼ ਹੁੰਦਾ, ਪਰ ਉਹਦੀ ਇੱਕ ਅਫਵਾਹ ਉੜੀ ਹੁੰਦੀ ਹੈ ਕਿ ਇਹ ਮਨਹੂਸ ਆ, ਜਿਹਦੇ ਮੱਥੇ ਲੱਗ ਜਾਂਦਾ ਸਵੇਰ ਨੂੰ ਉਹਦਾ ਦਿਨ ਬੜਾ ਬੇਕਾਰ ਹੁੰਦਾ। ਇਹ ਹੌਲੀ ਹੌਲੀ ਗੱਲ ਰਾਜੇ ਦੇ ਸਿਪਾਹੀਆਂ ਨੂੰ ਪਤਾ ਲੱਗੀ ਤੇ ਸਿਪਾਹੀਆਂ ਨੇ ਅੱਗੇ ਰਾਜੇ ਨਾਲ ਗੱਲ ਕਰਤੀ ਕਿ ਆਪਣੇ ਰਾਜ ਵਿੱਚ ਰਾਜਾ ਸਾਹਿਬ ਨੌਜਵਾਨ ਰਹਿੰਦਾ ਜਿਹਦੀ ਸ਼ਕਲ ਬਹੁਤ ਮਨਹੂਸ ਹੈ, ਉਹ ਜਿਹਦੇ ਮੱਥੇ ਲੱਗਦਾ ਉਹਦਾ ਦਿਨ ਬੜਾ ਬੇਕਾਰ ਚੱਲਦਾ। ਤੇ ਰਾਜਾ ਇਹ ਬੜਾ ਸਿਆਣਾ ਸੀ ਤੇ ਰਾਜੇ ਨੇ ਕਿਹਾ ਠੀਕ ਆ, ਉਸ ਵਿਅਕਤੀ ਦੀ, ਉਸ ਨੌਜਵਾਨ ਦੀ ਫੋਟੋ ਨਾ ਮੇਰੇ ਕਮਰੇ 'ਚ ਲਿਆ ਕੇ ਲਾ ਦਿਓ, ਤਾਂ ਜੋ ਜਦੋਂ ਮੈਂ ਸਵੇਰੇ ਸੁੱਤਾ ਉੱਠਾਂ ਤਾਂ ਮੇਰੇ ਮੱਥੇ ਉਹੀ ਲੱਗੇ। ਮੈਂ ਕਲੀਅਰ ਕਰਨਾ ਚਾਹੁੰਦਾ ਇਹ ਸੱਚ ਹੈ ਕਿ ਅਫਵਾਹ, ਨਿਰਦੋਸ਼ ਬੰਦੇ ਨੂੰ ਸਜ਼ਾ ਨਾ ਦੇ ਹੋ ਜਾਵੇ। ਸਿਪਾਹੀਆਂ ਨੇ ਇਦਾਂ ਹੀ ਕੀਤਾ, ਚਿੱਤਰ ਬਣਵਾਇਆ, ਉਹਦੀ ਫੋਟੋ ਬਣਵਾਈ, ਰਾਜੇ ਦੇ ਲਿਆ ਕੇ ਬੈੱਡਰੂਮ 'ਚ ਲਾ ਦਿੱਤੀ। ਰਾਜਾ ਜਦੋਂ ਉੱਠਿਆ ਦੂਜੇ ਦਿਨ ਸਵੇਰੇ ਤੇ ਸਭ ਤੋਂ ਪਹਿਲਾਂ ਫੋਟੋ ਰਾਜੇ ਦੇ ਮੱਥੇ ਲੱਗੀ। ਰਾਜੇ ਨੇ ਫੋਟੋ ਦੇਖ ਲਈ, ਕਹਿ ਲਓ ਕਿ ਉਹ ਬੰਦਾ, ਉਹ ਵਿਅਕਤੀ, ਉਹ ਨੌਜਵਾਨ ਰਾਜੇ ਦੇ ਮੱਥੇ ਲੱਗਾ। ਰਾਜਾ ਉੱਠਿਆ, ਨਹਾ ਧੋ ਕੇ ਆਪਦੇ ਜਿਹੜੇ ਡੇਲੀ ਦੇ ਕੰਮ ਹੈ ਉਹ ਕਰਨ ਲੱਗ ਪਿਆ। ਆਪਣੇ ਰਾਜ ਦੇ ਵਿੱਚ ਲੋਕਾਂ ਨੂੰ ਮਿਲਣਾ ਸੀ, ਹੋਰ ਰਾਜ ਦੇ ਰਾਜਿਆਂ ਨੂੰ, ਵਜ਼ੀਰਾਂ ਨੂੰ, ਮੰਤਰੀਆਂ ਨੂੰ ਮਿਲਣਾ ਸੀ। ਉਹ ਸਾਰਾ ਦਿਨ ਕੰਮ ਕਰਦਾ ਰਿਹਾ। ਉਹਦੇ ਦਿਮਾਗ 'ਚੋਂ ਖਿਆਲ ਨਿਕਲ ਗਿਆ ਹੈ ਕਿ ਨਾ ਉਹ ਉਹਨੇ ਖਾਣਾ ਖਾਧਾ, ਨਾ ਸਾਰਾ ਦਿਨ ਪਾਣੀ ਪੀਤਾ। ਸਾਰਾ ਦਿਨ ਨਿਕਲ ਗਿਆ ਕੰਮ ਕਰਦੇ ਨੂੰ। ਜਦੋਂ ਸ਼ਾਮ ਪਈ ਉਹਦੇ ਦਿਮਾਗ 'ਚ ਖਿਆਲ ਆਇਆ ਕਿ ਯਾਰ ਮੈਂ ਤਾਂ ਖਾਣਾ ਹੀ ਨਹੀਂ ਖਾਧਾ ਅੱਜ, ਨਾ ਮੈਂ ਪਾਣੀ ਪੀਤਾ, ਉਦਾਂ ਤਾਂ ਮੈਂ ਰੋਜ਼ ਦੋ ਵਾਰ ਖਾਣਾ ਖਾ ਲੈਣਾ। ਉਹਦੇ ਦਿਮਾਗ 'ਚ ਕੀ ਆਇਆ ਕਿ ਯਾਰ ਅੱਜ ਮੇਰੇ ਮੱਥੇ ਉਹੀ ਵਿਅਕਤੀ ਲੱਗਾ ਸੀ ਜਿਹਦਾ ਚਿਹਰਾ ਬੜਾ ਮਨਹੂਸ ਆ, ਵਾਕਈ ਉਹ ਬੰਦਾ ਬੜਾ ਮਨਹੂਸ ਆ ਜਿਹਦੇ ਕਰਕੇ ਮੇਰਾ ਦਿਨ ਬੇਕਾਰ ਨਿਕਲਿਆ। ਬੇਕਾਰ ਮੀਨਸ ਮੈਂ ਖਾਣਾ ਹੀ ਨਹੀਂ ਖਾਧਾ, ਏਦਾਂ ਮੈਂ ਰੋਜ਼ ਖਾਣਾ ਨਾ ਖਾਊਂ ਤਾਂ ਮੈਂ ਕਮਜ਼ੋਰ ਹੋ ਜਾਊ, ਕਮਜ਼ੋਰ ਹੋ ਤਾਂ ਮੈਨੂੰ ਕੋਈ ਬਿਮਾਰੀ ਲੱਗ ਜਾਊ, ਬਿਮਾਰੀ ਲੱਗੂ ਤਾਂ ਮੈਂ ਮਰ ਜਾਣਾ। ਰਾਜੇ ਨੇ ਫਰਮਾਨ ਕਰਤਾ ਜੀ ਉਸ ਵਿਅਕਤੀ ਨੂੰ ਅਰੈਸਟ ਕੀਤਾ ਜਾਵੇ, ਫੜ ਲਓ ਤੇ ਫੜ ਕੇ ਉਹਨੂੰ ਮੇਰੇ ਸਾਹਮਣੇ ਪੇਸ਼ ਕਰੋ। ਦੂਜਾ ਦਿਨ ਚੜਿਆ, ਉਸ ਨੌਜਵਾਨ ਨੂੰ ਫੌਜ ਵੱਲੋਂ, ਸਿਪਾਹੀਆਂ ਵੱਲੋਂ ਅਰੈਸਟ ਕਰ ਲਿਆ ਗਿਆ, ਫੜ ਲਿਆ ਗਿਆ, ਰਾਜੇ ਸਾਹਮਣੇ ਪੇਸ਼ ਕੀਤਾ ਦਰਬਾਰ 'ਚ। ਉਸ ਦਰਬਾਰ 'ਚ ਰਾਜੇ ਦਰਬਾਰੀ ਬੈਠੇ, ਵਜ਼ੀਰ ਬੈਠੇ, ਸੰਤਰੀ ਮੰਤਰੀ ਸਾਰੇ ਬੈਠੇ, ਲੋਕਾਂ ਦਾ ਹਜੂਮ। ਉਹ ਨੌਜਵਾਨ ਨੂੰ ਜਦੋਂ ਲਿਆ ਕੇ ਰਾਜੇ ਸਾਹਮਣੇ ਪੇਸ਼ ਕੀਤਾ, ਉਹ ਨੌਜਵਾਨ ਨੇ ਰਾਜੇ ਨੂੰ ਸਲਾਮ ਕੀਤੀ, ਨਮਸਕਾਰ ਕੀਤੀ ਰਾਜੇ ਨੂੰ। ਰਾਜਾ ਉਹਨੂੰ ਕਹਿੰਦਾ ਕਿ ਤੇਰੇ ਤੇ ਦੋਸ਼ ਹੈ ਕਿ ਤੂੰ ਬਹੁਤ ਮਨਹੂਸ ਹੈ, ਜਿਹਦੇ ਮੱਥੇ ਲੱਗ ਜਾਨਾ ਉਹਦਾ ਦਿਨ ਬੜਾ ਬੇਕਾਰ ਜਾਂਦਾ। ਇਸੇ ਤਰ੍ਹਾਂ ਮੇਰੇ ਨਾਲ ਵੀ ਹੋਇਆ। ਨੌਜਵਾਨ ਬੜਾ ਹੈਰਾਨ ਹੁੰਦਾ। ਰਾਜਾ ਕਹਿੰਦਾ, ਆਪਣੀ ਆਖਰੀ ਇੱਛਾ ਦੱਸ, ਤੇਰੀ ਆਖਰੀ ਇੱਛਾ ਕੀ ਹੈ? ਤੈਨੂੰ ਸਜ਼ਾਏ ਮੌਤ ਮਿਲਣੀ ਹੈ, ਤੈਨੂੰ ਫਾਂਸੀ ਲਾ ਦੇਣਾ। ਉਹ ਨੌਜਵਾਨ ਜਿਹੜਾ ਸੀ ਬੜਾ ਰੋਸ਼ਨ ਦਿਮਾਗ ਸੀ, ਉਹਦੀ ਅਫਵਾਹ ਉੜੀ ਸੀ ਮਨਹੂਸ ਆ, ਰੋਸ਼ਨ ਦਿਮਾਗ ਬਹੁਤ ਸੀ, ਮਿਹਨਤੀ ਸੀ। ਰਾਜਾ ਉਹਨੂੰ ਪੁੱਛਦਾ ਕਿ ਜੇ ਤੇਰੀ ਕੋਈ ਆਖਰੀ ਇੱਛਾ ਹੈ ਤੇ ਦੱਸ, ਅਸੀਂ ਉਹ ਪੂਰੀ ਕਰਾਂਗੇ, ਅੱਜ ਤੈਨੂੰ ਫਾਂਸੀ ਲਾ ਦੇਣੀ। ਨੌਜਵਾਨ ਆਪਦੇ ਮਨੋਂ ਮਨ ਹੀ ਸੋਚਦਾ, ਯਾਰ ਮਰ ਤਾਂ ਜਾਣਾ ਹੀ ਇਦਾਂ ਹੀ ਭੰਗ ਦੇ ਪਹਾੜੇ, ਚਲੋ ਦਿਲ ਦੀ ਭੜਾਸ ਕੱਢ ਲੈਂਦੇ ਆ, ਕੋਈ ਦਿਮਾਗ ਲਾਉਨੇ ਆ, ਚਲਾਉਨੇ ਆ ਕੋਈ ਚੱਕਰ। ਉਹਨੇ ਸੋਚਿਆ ਤੇ ਸੋਚ ਕੇ ਰਾਜਾ ਸਾਹਿਬ ਨੂੰ ਕਹਿੰਦਾ, ਰਾਜਾ ਸਾਹਿਬ, ਮੈਂ ਜ਼ਿੰਦਗੀ 'ਚ ਕਦੇ ਕੋਈ ਮਾੜਾ ਕੰਮ ਨਹੀਂ ਕੀਤਾ, ਮੇਰੀ ਕਦੇ ਕੋਈ ਕੰਪਲੇਂਟ ਨਹੀਂ, ਕਦੇ ਕੋਈ ਚੋਰੀ ਨਹੀਂ ਚਕਾਰੀ ਨਹੀਂ, ਆਪਦਾ ਕਰਦਾ ਤਾਂ ਖਾਨਾ। ਹਾਂ, ਲੋਕਾਂ ਨੂੰ ਚੰਗੀ ਸਲਾਹ ਜ਼ਰੂਰ ਦਿੰਦਾ, ਕੋਈ ਮੰਨ ਲਵੇ ਠੀਕ ਹੈ ਉਹਦਾ ਕੰਮ ਹੋ ਜਾਂਦਾ, ਨਹੀਂ ਮੰਨਦਾ ਤਾਂ ਲੋਕਾਂ ਨੇ ਅਫਵਾਹ ਤਾਂ ਉਡਾਈ ਹੋਈ ਆ। ਪਰ ਤੁਸੀਂ ਮੈਨੂੰ ਦੱਸੋ, ਮੈਂ ਜ਼ਿੰਦਗੀ ਤੁਹਾਨੂੰ ਪਹਿਲੀ ਵਾਰ ਦੇਖਿਆ, ਤੁਹਾਨੂੰ ਦੇਖਦੇ ਹੀ ਅੱਜ ਮੈਨੂੰ ਸਜ਼ਾਏ ਮੌਤ ਮਿਲ ਗਈ। ਮੇਰੇ ਤੋਂ ਮਨਹੂਸ ਪਨੌਤੀ ਤਾਂ ਤੁਸੀਂ ਹੋ, ਮੇਰੇ ਨਾਲੋਂ ਮਨਹੂਸ ਤਾਂ ਤੁਸੀਂ ਹੋ ਜ਼ਿਆਦਾ, ਮੇਰੇ ਮੱਥੇ ਲੱਗੇ ਮੈਨੂੰ ਸਜ਼ਾਏ ਮੌਤ ਮਿਲੀ ਹੈ। ਰਾਜੇ ਨੇ ਪਲ ਭਰ ਸੋਚਿਆ, ਗੱਲ ਤਾਂ ਇਹਦੀ ਸਹੀ ਆ ਵੀ ਮੈਂ ਇਹਦੇ ਮੱਥੇ ਲੱਗਿਆ ਤੇ ਇਹਨੂੰ ਮੈਂ ਸਜ਼ਾਏ ਮੌਤ ਦੇਤੀ ਆ। ਰਾਜੇ ਨੇ ਦੋ ਕੁ ਮਿੰਟ ਸੋਚਿਆ, ਰਾਜਾ ਕਹਿੰਦਾ ਇਹ ਦਿਮਾਗ ਇਹਦਾ ਬੰਦੇ ਦਾ ਬੜਾ। ਰਾਜੇ ਨੇ ਉਹਦੀ ਸਜ਼ਾ ਮਾਫ ਕੀਤੀ। ਰਾਜੇ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਕਿ ਬਿਨਾਂ ਜਾਣੇ ਬਿਨਾਂ ਸਮਝੇ ਮੈਂ ਬਹੁਤ ਵੱਡਾ ਗੁਨਾਹ ਕਰ ਦੇਣ ਲੱਗਾ ਸੀ। ਤੇ ਰਾਜੇ ਨੇ ਉਹਦੇ ਦਿਮਾਗ ਨੂੰ ਦੇਖਿਆ ਵੀ ਯਾਰ ਇਹਦਾ ਬੰਦੇ ਦਾ ਦਿਮਾਗ ਬੜਾ, ਇਹਨੇ ਆਪਣੀ ਸਜ਼ਾ ਮਾਫ ਕਰਾ ਲਈ। ਤੇ ਰਾਜੇ ਨੇ ਉਹਨੂੰ ਆਪਣੇ ਦਰਬਾਰ ਦੇ ਵਿੱਚ ਆਪਣਾ ਸਲਾਹਕਾਰ ਰੱਖ ਲਿਆ, ਉਸ ਰਾਜ ਨੂੰ ਡਿਵੈਲਪ ਕਰਨ 'ਚ ਉਹਨੂੰ ਸਲਾਹਕਾਰ ਰੱਖ ਲਿਆ। ਉਹ ਚੰਗੀਆਂ ਸਲਾਹਾਂ ਦੇਣ ਲੱਗਾ ਤੇ ਰਾਜ ਹੋਰ ਤਰੱਕੀ ਕਰਨ ਲੱਗਾ, ਲੋਕ ਉੱਥੇ ਦੇ ਹੋਰ ਖੁਸ਼ ਹੋਣ ਲੱਗੇ। ਇਹ ਗੱਲ ਕਰਦੇ ਕਰਦੇ ਮੈਨੂੰ ਨਾ ਕਬੀਰ ਸਾਹਿਬ ਦਾ ਦੋਹਾ ਯਾਦ ਆ ਗਿਆ। ਬੁਰਾ ਜੋ ਦੇਖਣ ਮੈਂ ਚਲਾ, ਬੁਰਾ ਨਾ ਮਿਲਾ ਕੋਈ, ਜਬ ਦਿਲ ਖੋਜਾ ਆਪਣਾ ਤਾਂ ਮੁਝਸੇ ਬੁਰਾ ਨਾ ਕੋਈ। ਦੋਸਤੋ, ਲੋਕਾਂ ਦੀਆਂ ਗਲਤੀਆਂ, ਲੋਕਾਂ ਦੀਆਂ ਬੁਰਾਈਆਂ ਜ਼ਰੂਰ ਲੱਭੋ, ਪਰ ਸ਼ੁਰੂਆਤ ਆਪਣੇ ਤੋਂ ਕਰੋ। ਆਪਣੀਆਂ ਗਲਤੀਆਂ, ਆਪਣੀਆਂ ਕਮਜ਼ੋਰੀਆਂ, ਕਮੀਆਂ ਵੀ ਲੱਭੋ, ਸ਼ੁਰੂਆਤ ਆਪਣੇ ਤੋਂ ਕਰੋ। ਕਬੀਰ ਸਾਹਿਬ ਨੇ ਵੀ ਇਹ ਬੜੇ ਚਿਰ ਦੀ ਗੱਲ ਲਿਖੀ ਹੈ। ਸੋ ਜਿੱਦਾਂ ਉਸ ਰਾਜੇ ਨੂੰ ਅਹਿਸਾਸ ਹੋਇਆ, ਉਦਾਂ ਹੀ ਹਰ ਵਿਅਕਤੀ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਣਾ ਚਾਹੀਦਾ। ਲੋਕਾਂ ਦੀਆਂ ਗਲਤੀਆਂ ਤਾਂ ਆਪਾਂ ਬਹੁਤ ਕੱਢਦੇ ਹਾਂ, ਕਮੀਆਂ ਪੇਸ਼ੀਆਂ ਤਾਂ ਬਹੁਤ ਕੱਢਦੇ ਹਾਂ ਲੋਕਾਂ ਦੀਆਂ, ਆਪਣੀ ਬੁਰਾਈਆਂ, ਆਪਣੀਆਂ ਕਮੀਆਂ ਆਪਾਂ ਦੇਖਦੇ ਨਹੀਂ। ਸ਼ੁਰੂਆਤ ਆਪਣੀਆਂ ਕਮੀਆਂ ਬੁਰਾਈਆਂ ਤੋਂ ਕਰੋ, ਆਪਣੀ ਜ਼ਿੰਦਗੀ ਬਿਹਤਰ ਬਣ ਜਾਊਗੀ। ਆਪਾਂ ਆਪਣੀ ਜ਼ਿੰਦਗੀ ਬੱਤਰ ਨਹੀਂ ਬਣਾਉਣੀ, ਬਿਹਤਰ ਬਣਾਉਣੀ ਆ। ਬਿਹਤਰ ਬਣਾਉਣ ਵਾਸਤੇ ਆਪਣੀਆਂ ਕਮੀਆਂ ਨੂੰ, ਆਪਣੀਆਂ ਬੁਰਾਈਆਂ ਨੂੰ ਦੂਰ ਕਰਨਾ ਪੈਂਦਾ। ਜਿਹੜਾ ਵਿਅਕਤੀ, ਜਿਹੜਾ ਇਨਸਾਨ ਆਪਣੀਆਂ ਬੁਰਾਈਆਂ ਨੂੰ ਕੱਢ ਲੈਂਦਾ, ਦੂਰ ਕਰ ਦਿੰਦਾ, ਉਹਦਾ ਜੀਵਨ ਬਹੁਤ ਖੁਸ਼ਹਾਲ ਹੋ ਜਾਂਦਾ, ਉਹ ਇਨਸਾਨ ਤਰੱਕੀ ਕਰਦਾ ਰਹਿੰਦਾ।
ਸੋ ਤਰੱਕੀ ਦੇ ਰਾਹ ਤੇ ਚੱਲਣ ਲਈ ਸਾਨੂੰ ਆਪਣੀਆਂ ਬੁਰਾਈਆਂ ਕੱਢਣੀਆਂ ਪੈਂਦੀਆਂ। ਦੁਨੀਆ ਜੋ ਕਰਦੀ ਕਰਨ ਦਿਓ, ਜੇ ਚ ਜੋ ਬੁਰਾਈ ਹੈ ਰਹਿਣ ਦਿਓ, ਪਰ ਆਪਣੀਆਂ ਖੂਬੀਆਂ ਵਧਾਓ, ਆਪਣੀਆਂ ਬੁਰਾਈਆਂ ਕੱਢੋ। ਦੁਨੀਆ ਦਾ ਕੰਮ ਹੈ ਲੱਤਾਂ ਖਿੱਚਣੀਆਂ, ਟੰਗ ਖਿੱਚਣੀ। ਸੋ ਆਪਣੀ ਮਸਤੀ ਨਾਲ, ਆਪਣੀ ਮੌਜ ਨਾਲ ਆਪਣਾ ਕੰਮ ਕਰੋ, ਰੌਸ਼ਨ ਦਿਮਾਗ ਬਣੋ, ਸੋ ਜੀਵਨ ਵਧੀਆ ਬਣ ਜਾਊ। ਕਹਾਣੀ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਦੋਸਤੋ।